Nihang Singh Baba Raja Raj Singh ਨਾਲ ਵਿਵਾਦ ਦੇ ਵਿਚਾਲੇ ਹੁਣ ਹਰਜੀਤ ਸਿੰਘ ਰਸੂਲਪੁਰ ਦਾ ਨਵਾਂ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੈਂ ਤਾਂ ਰਾਜਾ ਰਾਜ ਸਿੰਘ ਦੀ ਉਡੀਕ ਕਰ ਰਿਹਾ ਸੀ, ਸ਼ਾਇਦ ਕਿਸੇ ਸਿਆਣੇ ਬੰਦੇ ਨੇ ਰਾਜਾ ਰਾਜ ਸਿੰਘ ਨੂੰ ਸੁਮੱਤ ਬਖਸ਼ ਦਿੱਤੀ ਹੈ ਤੇ ਸਿਆਣਪਕਾਰ ਨੇ ਟਕਰਾਅ ਟਲ ਗਿਆ। ਦਰਅਸਲ ਬਾਬਾ ਰਾਜਾ ਰਾਜ ਸਿੰਘ ਦਾ ਪਿਛਲੇ ਦਿਨੀ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਉਹ ਹਰਜੀਤ ਸਿੰਘ ਰਸੂਲਪੁਰ ਦਾ ਬਾਣਾ ਲਹਾ ਦੇਣਗੇ, ਜਿਸ ਤੋਂ ਬਾਅਦ ਰਸੂਲਪੁਰ ਦਾ ਬਿਆਨ ਆਇਆ ਕਿ ਮੈਂ ਤਾਂ ਰਾਜਾ ਰਾਜ ਸਿੰਘ ਦੀ ਉਡੀਕ ਕਰ ਰਿਹਾ ਸੀ, ਪਰ ਹੁਣ ਉਹਨਾਂ ਨੇ ਕਿਹਾ ਕਿ ਸ਼ਾਇਦ ਕਿਸੇ ਸਿਆਣੇ ਬੰਦੇ ਨੇ ਰਾਜਾ ਰਾਜ ਸਿੰਘ ਨੂੰ ਸੁਮੱਤ ਬਖਸ਼ੀ ਹੈ ਤੇ ਸਿਆਣਪਕਾਰ ਨੇ ਟਕਰਾਅ ਟਲ ਗਿਆ ਏ। ਰਸੂਲਪੁਰ ਨੇ ਕਿਹਾ ਕਿ ਮੈਂ ਰਾਜਾ ਰਾਜ ਸਿੰਘ ਦੇ ਜਵਾਬ ਦਾ ਇੰਤਜ਼ਾਰ ਕਰ ਰਿਹਾ ਸੀ। ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਵਿਰੋਧ ਕਰਨ ਵਾਲਿਆਂ ਨੂੰ ਚੈਲੰਜ ਸਾਹਮਣੇ ਆਇਆ ਤੇ ਰਸੂਲਪੁਰ ਨੇ ਕਿਹਾ ਕਿ ਉਹ ਹਮੇਸ਼ਾ ਸੱਚ ਲਈ ਖੜਿਆ ਤੇ ਮੈਂ ਸੱਚ ਲਈ ਹੀ ਖੜਾਂਗਾ, ਮੈਂ ਡਰਦਾ ਨਹੀਂ, ਭਾਵੇਂ ਮਰ ਜਾਵਾਂਗਾ, ਮੈਂ ਕਦੀ ਪਹਿਲ ਨਹੀਂ ਕੀਤੀ, ਸਿਰਫ ਜਵਾਬ ਹੀ ਦਿੱਤਾ ਹੈ। ਦਰਅਸਲ ਬਾਬਾ ਰਾਜਾ ਰਾਜ ਸਿੰਘ ਅਤੇ ਹਰਜੀਤ ਸਿੰਘ ਰਸੂਲਪੁਰ ਵਿਚਾਲੇ ਸ਼ਬਦੀ ਵਾਰ ਪਲਟਵਾਰ ਜਾਰੀ ਨੇ ਤੇ ਬਾਬਾ ਰਾਜਾ ਰਾਜ ਸਿੰਘ ਨੇ ਕਿਹਾ ਸੀ ਕਿ ਉਹ ਹਰਜੀਤ ਸਿੰਘ ਰਸੂਲਪੁਰ ਦਾ ਬਾਣਾ ਲਹਾਉਣਗੇ ਕਿਉਂਕਿ ਉਹ ਨਕਲੀ nihang singh ਹੈ।
ਤੇ ਬੈਠ ਕੇ ਤੇਰੀ।
ਰਾਜ ਸਿੰਘ ਨੇ ਜਿਹੜਾ ਕੱਲ੍ਹ ਕੋਈ ਵੀਡੀਓ ਜਾਰੀ ਨਹੀਂ ਕੀਤੀ ਤੇ ਮੈਨੂੰ ਲੱਗਦਾ ਕਿਸੇ ਸਿਆਣੇ ਬੰਦੇ ਨੇ ਉਹਨੂੰ ਸੁਮੱਤ ਬਖਸ਼ੀ ਹੈ, ਜਿਹਦੇ ਕਾਰਨ ਅੱਜ ਦਾ ਟਕਰਾਅ ਜਿਹੜਾ ਮੈਂ ਇੰਤਜ਼ਾਰ ਕਰਦਾ ਸੀ ਕਿ ਅੱਗੇ ਤੇ ਕੋਈ ਜਵਾਬ ਆਵੇ, ਕੋਈ ਪਲਟਵਾਰ ਕਰੇ, ਕੋਈ ਸਾਨੂੰ ਹਿੱਕ ਤਾਣ ਕੇ ਚੈਲੰਜ ਕਰੇ, ਪਰ ਅਜਿਹਾ ਨਹੀਂ ਹੋਇਆ, ਜਿਹਦੇ ਕਰਕੇ ਮੈਂ ਇਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਜੇ ਕੋਈ ਦਾਸ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈ। ਹਰਜੀਤ ਸਿੰਘ ਹਮੇਸ਼ਾ ਸੱਚ ਨਾਲ ਖੜ੍ਹਾ, ਸੱਚ ਦੇ ਲਈ ਮਰ ਜਾਏਗਾ, ਪਰ ਡਰਦਾ ਨਹੀਂ ਨਾ ਡਰਾਉਂਦਾ। ਜੋ ਤੁਸੀਂ ਇਸ ਬਾਣੇ ਨੂੰ ਕਲੰਕਿਤ ਕਰ ਰਹੇ ਆ, ਉਹਦੇ ਦਾਗ ਧੋਣ ਦੀ ਹਮੇਸ਼ਾ ਮੇਰੀ ਕੋਸ਼ਿਸ਼ ਇਸੇ ਤਰ੍ਹਾਂ ਰਹੇਗੀ, ਪਰ ਮੈਂ ਆਪਣੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ। ਤੇਰੀਆਂ ਹੁਣ ਤੱਕ ਗੱਲਾਂ ਦਾ ਜਵਾਬ ਹੀ ਦਿੱਤਾ ਹੈ। ਅਗਰ ਕਿਸੇ ਹੋਰ ਨੂੰ ਖਾਜ ਹੁੰਦੀ ਹੋਵੇ, ਉਹ ਵੀ ਆਪਣੀ ਖਾਜ ਮਿਟਵਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਦਾਸ ਇੱਥੇ ਹੀ ਹੈ, ਚੰਡੀਗੜ੍ਹ ਆ, ਜਦ ਮਰਜ਼ੀ ਕਿਸੇ ਨੂੰ ਕੋਈ ਦਿੱਕਤ ਹੋਵੇ, ਦਾਸ ਹਾਜ਼ਰ ਆ ਸੇਵਾ ਵਿੱਚ।
ਹਰਜੀਤ ਸਿੰਘ, ਜੇ ਤੈਂ ਹੁਣ ਕੋਈ ਵੀਡੀਓ ਪਾਈ ਆ, ਚੈਲੰਜ ਕੀਤਾ, ਬਖਸ਼ਾਂਗੇ ਨਹੀਂ। ਤੇ ਮੈਂ ਤੈਨੂੰ ਕਹਿਣਾ ਚਾਹੁੰਦਾ, ਜੇ ਤੈਨੂੰ ਜ਼ਿਆਦੇ ਚਲੂਣੇ ਲੜਦੇ ਨੇ ਤੇਰੇ ਨਾ, ਬੋਲ ਕਿੱਥੇ ਆਈਏ, ਸਮਾਂ ਤੇਰਾ, ਜਗ੍ਹਾ ਤੇਰੀ, ਆ ਜਾਂਗੇ। ਲਿਖ ਕੇ ਦਊਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ, ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ।
ਨਹੀਂ ਤੇਰੇ ਵਾਲਾ ਦਾ ਭੋਗ ਪਾਈ ਦੇਣਾ, ਫਿਰ ਤੇਰਾ ਬਾਣਾ ਵੀ ਲਹਾਇਆ ਜਾਊਗਾ, ਬਾਣਾ ਵੀ ਤੇਰਾ ਉਤਾਰਾਂਗੇ ਜਿਹੜਾ ਤੂੰ ਸਾਡਾ ਨਿਹੰਗ ਸਿੰਘ ਵਾਲਾ ਪਾਇਆ। ਤੂੰ ਸਾਧ ਬਣਿਆ ਰਹਿ, ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਹਾਵਾਂਗੇ, ਨੰਗਾ ਕਰਾਂਗੇ ਤੈਨੂੰ ਪੂਰੇ ਜੋ ਦੁਨੀਆ ਦੇਖੂਗੀ। ਤੇ ਮੈਂ ਸਾਰੇ ਦਲਾਂ ਪੰਥ ਨੂੰ ਕਹਿਣਾ ਚਾਹੁੰਦਾ, ਜਿਹਨੇ ਇਹਦੀ ਮਦਦ ਕਰਨੀ ਹੈ ਕਰ ਲਿਓ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਅਸੀਂ ਤਲੀ ਤੇ ਰੱਖਿਆ ਹੋਇਆ, ਅਸੀਂ ਪੰਥ ਨੂੰ ਸਮਰਪਿਤ ਹਾਂ, ਅਸੀਂ ਪੰਜਾਬ ਨੂੰ ਸਮਰਪਿਤ ਹਾਂ, ਅਸੀਂ ਗੁਰੂ ਨੂੰ ਸਮਰਪਿਤ ਹਾਂ।
ਹੋਰ ਨੂੰ ਡਰਾਵੀਂ ਆ, ਇਹ ਸਰਕਾਰਾਂ ਨਹੀਂ ਆ, ਇਹ ਪੰਜਾਬ ਦਾ ਉਹ ਨਾਮਰਦ ਲੋਕ ਨਹੀਂ ਆ ਜਿਹੜੇ ਤੇਰੇ ਤੇ ਡਰ ਜਾਵਾਂ ਮੈਂ। ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ, ਤੂੰ ਧਰਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਹੈ, ਤੇਰੇ ਤੇ ਕਛਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ। ਤੂੰ ਪੰਗਾ ਹਰਜੀਤ ਸਿੰਘ ਨਾਲ ਲੈਨਾ। ਤੂੰ ਮੇਰਾ ਕਹਿੰਦਾ ਬਾਣਾ, ਮੇਰਾ ਬਾਣਾ ਤਾਰਨ ਵਾਲਾ ਤੇਰੇ ਖਾਨਦਾਨ 'ਚ ਜੰਮਿਆ ਨਹੀਂ ਹੈਗਾ। ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ। ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ? ਤੂੰ ਮੈਨੂੰ ਡਰਾਉਣਾ ਚਾਹੁੰਦਾ, ਤੂੰ ਮੈਨੂੰ ਮਰਾਉਣਾ ਚਾਹੁੰਦਾ, ਦੁਬਾਰਾ ਜੰਮ ਲਈਂ ਮੈਨੂੰ ਤੂੰ ਮਰਾਉਣ ਵਾਸਤੇ। ਤੈਨੂੰ ਸਾਰਾ ਕੁਝ ਪਤਾ ਹੈ, ਮੇਰਾ ਮੋਬਾਈਲ ਨੰਬਰ ਪਤਾ ਹੈ, ਤੈਨੂੰ ਮੇਰਾ ਐਡਰੈਸ ਪਤਾ ਹੈ। ਤੇ ਭੋਕੀਆਂ ਭਾ ਮੈਂ ਕਿਉਂ ਮਾਰਦਾ? ਜਾ ਨਾ ਅੱਜ ਵੱਜ ਜਾ ਕੇ ਹਿੱਕ ਵਿੱਚ, ਬੜਾ ਆਇਆ ਖੱਬੀ ਖਾਨ, ਇੱਥੇ ਤੇ ਤੇਰੇ ਤੇ ਬਾਹਰ ਨਹੀਂ ਨਿਕਲ ਹੁੰਦਾ। ਤੂੰ ਮਾਰਦਾ ਗੱਲਾਂ, ਤੂੰ ਪੰਗਾ ਲੈਨਾ। ਦੁਬਾਰਾ ਮੇਰੇ ਬਰਖਲਾਫ ਜੇ ਤੂੰ ਸ਼ਬਦ ਬੋਲਿਆ, ਮੇਰੇ ਤੇ ਭੈੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ, ਤੇਰਾ ਜਲੂਸ ਕੱਢ ਦੂੰਗਾ।
ਸਿੰਘ ਨੇ ਜਿਹੜਾ ਕੱਲ੍ਹ ਕੋਈ ਵੀਡੀਓ ਜਾਰੀ ਨਹੀਂ ਕੀਤੀ, ਤੇ ਮੈਨੂੰ ਲੱਗਦਾ ਕਿਸੇ ਸਿਆਣਪ ਬੰਦੇ ਨੇ, ਸਿਆਣੇ ਬੰਦੇ ਨੇ ਉਹਨੂੰ ਸੁਮੱਤ ਬਖਸ਼ੀ ਹੈ, ਜਿਹਦੇ ਕਾਰਨ ਅੱਜ ਦਾ ਟਕਰਾਅ ਜਿਹੜਾ ਮੈਂ ਇੰਤਜ਼ਾਰ ਕਰਦਾ ਸੀ ਕਿ ਅੱਗੇ ਤੇ ਕੋਈ ਜਵਾਬ ਆਵੇ, ਕੋਈ ਪਲਟਵਾਰ ਕਰੇ, ਕੋਈ ਸਾਨੂੰ ਹਿੱਕ ਤਾਣ ਕੇ ਚੈਲੰਜ ਕਰੇ, ਪਰ ਅਜਿਹਾ ਨਹੀਂ ਹੋਇਆ, ਜਿਹਦੇ ਕਰਕੇ ਮੈਂ ਇਹੀ ਕਹਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੋਈ ਜੇ ਕੋਈ ਦਾਸ ਨੂੰ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈ। ਹਰਜੀਤ ਸਿੰਘ ਹਮੇਸ਼ਾ ਸੱਚ ਨਾਲ ਖੜ੍ਹਾ, ਸੱਚ ਦੇ ਲਈ ਮਰ ਜਾਏਗਾ, ਪਰ ਡਰਦਾ ਨਹੀਂ ਨਾ ਡਰਾਉਂਦਾ। ਜੋ ਤੁਸੀਂ ਇਸ ਬਾਣੇ ਨੂੰ ਕਲੰਕਿਤ ਕਰ ਰਹੇ ਆ, ਉਹਦੇ ਦਾਗ ਧੋਣ ਦੀ ਹਮੇਸ਼ਾ ਮੇਰੀ ਕੋਸ਼ਿਸ਼ ਇਸੇ ਤਰ੍ਹਾਂ ਰਹੇਗੀ, ਪਰ ਮੈਂ ਆਪਣੇ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੀਤੀ। ਤੇਰੀਆਂ ਹੁਣ ਤੱਕ ਗੱਲਾਂ ਦਾ ਜਵਾਬ ਹੀ ਦਿੱਤਾ ਹੈ। ਅਗਰ ਕਿਸੇ ਹੋਰ ਨੂੰ ਖਾਜ ਹੁੰਦੀ ਹੋਵੇ, ਉਹ ਵੀ ਆਪਣੀ ਖਾਜ ਮਿਟਵਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈ। ਦਾਸ ਇੱਥੇ ਹੀ ਹੈ, ਚੰਡੀਗੜ੍ਹ ਆ, ਜਦ ਮਰਜ਼ੀ ਕਿਸੇ ਨੂੰ ਕੋਈ ਦਿੱਕਤ ਹੋਵੇ, ਦਾਸ ਹਾਜ਼ਰ ਆ ਸੇਵਾ ਵਿੱਚ।